ਸਿਸ ডিপਾਰਟਮੈਂਟ ਦੀ ਇੱਕ ਹਾਈ ਲੈਵਲ ਜਿਹੜੀ ਮੀਟਿੰਗ ਹੈ ਉਹ ਹੋਈ ਸੀ ਜਿਸ ਦੇ ਵਿੱਚ ਸਾਡੇ ਚੀਫ ਇੰਜੀਨੀਅਰ ਤੇ ਸੈਕਟਰੀ ਕਿਸ਼ਨ কুমার ਜੀ ਤੇ ਸਾਡੇ ਸਾਰੇ ਪੰਜਾਬ ਦੇ ਅਧਿਕਾਰੀ ਸੀ ਜਿਹੜੇ ਉਹ ਸ਼ਾਮਲ ਹੋਏ ਐ ਸੋ ਸਾਰਾ ਅਸੀਂ ਰਿਵਿਊ ਕੀਤਾ ਜਦੋਂ ਬਰਸਾਤਾਂ ਦਾ ਮੌਸਮ ਸ਼ੁਰੂ ਹੁੰਦਾ ਹੈ ਤਾਂ ਬਰਸਾਤਾਂ ਦੇ ਸਮੇਂ ਦੇ ਵਿੱਚ ਡੈਮਾਂ ਦੇ ਵਿੱਚ ਪਾਣੀ ਵੀ ਆਉਣਾ ਹੁੰਦਾ ਹੈ ਤੇ ਕਿਤੇ ਨਾ ਕਿਤੇ ਮਣਾ ਦੇ ਵਿੱਚ ਲੋਕਾਂ ਦੇ ਇਹ ਗੱਲ ਹੁੰਦੀ ਹੈ ਕਿ ਕਿਤੇ ਹੜ੍ਹ ਦੀ ਸਥਿਤੀ ਨਾ ਬਣ ਜਾਵੇ ਸੋ ਇਹਨਾਂ ਸਾਰੀਆਂ ਗੱਲਾਂ ਨੂੰ ਰਿਵਿਊ ਕੀਤਾ ਤੇ ਉਸ ਮੁਤਾਬਕ ਅੱਜ ਦੀ ਤਾਰੀਖ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਖਤਰਾ ਕਿਸੇ ਪਾਸੇ ਨਹੀਂ ਹੈ ਜੋ ਡੈਮਾਂ ਦੀ ਸਥਿਤੀ ਹੈ ਉਹ ਅੱਜ ਭਾਖੜਾ ਡੈਮ ਦੇ ਵਿੱਚ ਜੋ ਪਾਣੀ ਦਾ ਲੈਵਲ ਹੈ ਉਹ 16118.38 ਫੁੱਟ ਹੈ। ਪਾਖੜਾ ਡੈਮ ਦੀ ਜਿਹੜੀ ਕੈਪੈਸਿਟੀ ਹੈ ਉਹ 1680 ਫੁੱਟ ਦੀ ਕੈਪੈਸਿਟੀ ਹੈ 1685 ਤੱਕ ਵੀ ਉਹਨੂੰ ਲੈ ਕੇ ਜਾਇਆ ਜਾ ਸਕਦਾ ਹੈ। ਸੋ ਅੱਜ 16118.36 ਫੁੱਟ ਪਾਣੀ ਹੈ ਜਿਹੜਾ ਉਹ ਪਾਖੜਾ ਡੈਮ ਦੇ ਵਿੱਚ ਹੈ। ਤੇ ਪੌਂਗ ਡੈਮ ਦੇ ਵਿੱਚ 1346.15 ਫੁੱਟ ਹੈ ਜਿਹੜਾ ਪਾਣੀ ਉਹ ਪੌਂਗ ਡੈਮ ਦੇ ਵਿੱਚ ਤੇ ਜਿਹੜੀ ਉਹਦੀ ਕੈਪੈਸਿਟੀ ਹੈ ਉਸ ਤੋਂ 30.78 ਜਿਹੜਾ ਫੁੱਟ ਹੈ ਉਹ ਪਾਣੀ ਹਲੇ ਘਟ ਹੈ ਤੇ ਇਸੇ ਤਰ੍ਹਾਂ ਰਣਜੀਤ ਸਾਗਰ ਡੈਮ ਦੇ ਵਿੱਚ 1664.72 ਫੁੱਟ ਪਾਣੀ ਦਾ ਲੈਵਲ ਹੈ ਤੇ ਉੱਥੇ 54 ਫੁੱਟ ਹੈ ਜਿਹੜਾ ਉਹ ਕੈਪੈਸਿਟੀ ਤੋਂ ਲੈਸ ਸੋ ਕਹਿਣ ਤੋਂ ਭਾਵ ਕਿ ਤਿੰਨੇ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਹਲੇ ਬਹੁਤ ਘੱਟ ਹੈ ਤੇ ਫਲੱਡ ਦੀ ਕੋਈ ਸਥਿਤੀ ਕਿਸੇ ਦੂਰ ਦੂਰ ਤੱਕ ਨਜ਼ਰ ਨਹੀਂ ਆ ਰਹੀ ਹੈ ਪਰ ਇਨਫਲੋ ਹੈ ਗਿਆ ਤੇ ਉਸ ਮੁਤਾਬਕ ਜਿਹੜਾ ਆਊਟਫਲੋ ਹੈ ਉਹ ਬਹੁਤ ਘੱਟ ਹੈ ਤੇ ਡੈਮਾਂ ਦੇ ਵਿੱਚ ਪਾਣੀ ਦੀ ਸਥਿਤੀ ਸੁਧਰ ਵੀ ਰਹੀ ਹੈ ਤੇ ਪਿਛਲੇ 20 ਸਾਲਾਂ ਦਾ ਜੋ ਐਵਰੇਜ ਹੈ ਉਸ ਮੁਤਾਬਕ ਡੈਮਾਂ ਦੇ ਵਿੱਚ ਅੱਜ ਪਾਣੀ ਦੀ ਸਥਿਤੀ ਬਣੀ ਹੋਈ ਹੈ ਸੋ ਡੈਮਾ ਦੇ ਵਿੱਚ ਪਾਣੀ ਦੀ ਸਥਿਤੀ ਸਹੀ ਤਰੀਕੇ ਦੇ ਨਾਲ ਹੈਗੀ ਹੈ ਸੋ ਇਸ ਕਰਕੇ ਕੋਈ ਖਤਰੇ ਦੀ ਗੱਲ ਨਹੀਂ ਪਰ ਮਹਿਕਮੇ ਨੇ ਅਸੀਂ ਵੱਡੇ ਪ੍ਰਬੰਧ ਵੀ ਕੀਤੇ ਹੈ ਕਿ ਜੇ ਕਿਤੇ ਕੋਈ ਦਿੱਕਤ ਆਉਂਦੀ ਹੈ ਤਾਂ ਅਗਾਊਂ ਪ੍ਰਬੰਧ ਨੇ ਜਿਹੜੇ ਉਹ ਡਿਪਾਰਟਮੈਂਟ ਵੱਲੋਂ ਕੀਤੇ ਗਏ ਆ ਸੋ ਇਸ ਦੇ ਲਈ ਅਸੀਂ 276 ਕਰੋੜ ਰੁਪਈਆ ਜਿਹੜਾ ਉਹ ਹੱਡਾਂ ਦੀ ਰੋਗ ਥਾਮ ਦੇ ਲਈ ਅਗਾਊਂ ਪ੍ਰਬੰਧਾ ਵਜੋਂ ਸੀ 276 ਕਰੋੜ ਰੁਪਈਆ ਜਿਹੜਾ ਉਹ ਖਰਚ ਹੈ ਤੇ 94 ਅਜਿਹੇ ਪੁਆਇੰਟ ਨੇ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਜਦੋਂ ਵੀ ਹੱਡਾਂ ਦੀ ਸਥਿਤੀ ਬਹੀ ਹੈ ਬ੍ਰੀਚ ਹੋਈ ਹੈ ਤਾਂ ਉਹ 94 ਪੁਆਇੰਟ ਨੇ ਸੋ ਉਹਨਾਂ 94 ਪੁਆਇੰਟਾਂ ਦੇ ਉੱਤੇ ਸਾਰੇ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਸਾਰਾ ਅਮਲਾ ਜਿਹੜਾ ਹੈ ਉਹ ਉਹਨਾਂ ਦੀ ਨਿਗਰਾਨੀ ਵੀ ਕਰ ਰਿਹਾ ਹੈ ਉੱਥੇ ਦੇਖ ਵੀ ਰਿਹਾ ਹੈ ਤੇ ਉੱਥੇ ਜੇ ਕਿਤੇ ਪ੍ਰਬੰਧ ਪਹਿਲਾਂ ਘਟ ਹੋਏ ਸੀ ਬ੍ਰੀਚ ਹੋਈ ਦੀ ਤਾਂ ਉਹ ਪ੍ਰਬੰਧ ਹੈ ਜਿਹੜੇ ਉਹ ਮੁਕੰਮਲ ਕੀਤੇ ਗਏ ਨੇ ਤੇ ਲਗਾਤਾਰ ਉਹਨਾਂ ਤੇ ਨਜ਼ਰ ਰੱਖੀ ਜਾ ਰਹੀ ਹੈ ਤੇ ਇਸ ਦੇ ਲਈ ਅਸੀਂ 876000 876000 ਈਸੀ ਬੈਗ ਨੇ ਜਿਹੜੇ ਖਾਲੀ ਬੈਗ ਉਹ ਰੱਖੇ ਆ ਤੇ ਜਿਹਦੇ ਵਿੱਚੋਂ 3 ਲੱਖ 24000 ਹੈ ਜਿਹੜੇ ਉਹ ਬੈਗ ਮਿੱਟੀ ਦੇ ਭਰ ਕੇ ਰੱਖੇ ਹੋਏ ਆ ਤੇ ਜੀਆਈਐਸ ਦੇ ਉੱਤੇ ਉਹਨੂੰ ਪਾ ਦਿੱਤਾ ਗਿਆ ਇਨ ਕੇਸ ਆਫ ਐਮਰਜੈਂਸੀ ਤਾਂ ਕਿ ਤੁਰੰਤ ਪਤਾ ਲੱਗ ਸਕੇ ਕਿ ਕਿੰਨੇ ਬੈਗ ਕਿਹੜੇ ਸਟੇਸ਼ਨ ਤੇ ਭਰੇ ਹੋਏ ਆ ਉਹ 19 ਜ਼ਿਲ੍ਹਕਾਂ ਦੇ ਵਿੱਚ ਭਰ ਕੇ ਰੱਖੇ ਆ ਸੇ ਐਮਰਜੈਂਸੀ ਦੀ ਹਾਲਤ ਦੇ ਵਿੱਚ ਕਿਤੇ ਵੀ ਉਹ ਜਿਹੜੇ ਟਰਾਂਸਫਰ ਕੀਤੇ ਜਾ ਸਕਦੇ ਨੇ ਤੇ ਇੱਕ ਜੰਬੋ ਬੈਗ ਜਿਹੜੇ ਪਹਿਲੀ ਵਾਰੀ ਹੋਇਆ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਲਈ ਜੰਬੋ ਬੈਗ ਦਾ ਪ੍ਰਬੰਧ ਕੀਤਾ ਗਿਆ ਸੋ 10300 ਜੰਬੋ ਬੈਗ ਹੈ ਜਿਹੜਾ ਉਹ ਸਰਕਾਰ ਨੇ ਖਰੀਦੇ ਤੇ ਉਹ ਜੰਬੋ ਬੈਗ ਨੇ ਜਿਹੜੇ ਉਹ ਬੜੇ ਵੱਡੇ ਆ ਸੋ ਜੇ ਕਿਤੇ ਬਰੀਚ ਦੀ ਗੱਲ ਆ ਜਾਂਦੀ ਆ ਤਾਂ ਇਕੱਠੇ 10 ਬੈਗ ਸਿੱਟ ਤੇ ਤੋਂ ਇਕੱਠੇ ਪਾਣੀ ਨੂੰ ਸੰਭਾਲ ਲੈਂਦੇ ਆ ਸੋ ਉਹ ਜੰਬੋ ਬੈਗਾਂ ਦਾ ਜਿਹੜਾ ਹੈ ਉਹ ਅਰੇਂਜਮੈਂਟ ਅਸੀਂ ਕੀਤਾ ਤੇ ਬਾਕੀ ਡਰੇਨਾਂ ਦੀ ਜਿੱਥੇ ਤੱਕ ਸਫਾਈ ਦੀ ਗੱਲ ਆ ਅਸੀਂ ਟੋਟਲ ਜਿਹੜੀ ਹੈ 8000 ਕਿਲੋਮੀਟਰ ਡਰੇਨਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਹੈਗੀਆਂ ਨੇ ਤੇ ਅਸੀਂ 4766 ਕਿਲੋਮੀਟਰ ਜਿਹੜੀ ਉਹ ਡਰੇਨਾਂ ਦੀ ਸਫਾਈ ਕੀਤੀ ਹੈ ਸੋ 4766 ਡਰੇਨ ਕਿਲੋਮੀਟਰ ਦੀ ਸਫਾਈ ਇਸ ਲਈ ਕੀਤੀ ਹੈ ਕਿ ਬਾਕੀਆਂ ਤੇ ਜ਼ਰੂਰਤ ਨਹੀਂ ਸੀ ਕਿਉਂਕਿ ਡਰੇਨਾਂ ਦੀ ਜਿਹੜੀ ਸਫਾਈ ਹੈ ਉਹ ਸਾਡੇ ਐਕਸ਼ਨ ਲੈਵਲ ਤੱਕ ਸਾਰੇ ਡਰੇਨਾਂ ਦੀ ਵਿజిਟ ਕੀਤੀ ਜਾਂਦੀ ਹੈ ਤੇ ਜਿਹੜੀਆਂ ਡਰੇਨਾਂ ਦੀ ਸਫਾਈ ਹੋਣੀ ਹੁੰਦੀ ਹੈ ਤਾਂ ਉਹਨਾਂ ਦੇ ਲਿਸਟਾਂ ਬਣਾ ਕੇ ਡੀਸੀ ਵੱਲੋਂ ਪ੍ਰੂਫ ਹੋ ਕੇ ਇੱਥੇ ਸੀਐਮ ਲੈਵਲ ਤੱਕ ਅਪਰੂਵ ਹੁੰਦੀਆਂ ਨੇ ਸੋ ਉਹ 4766 ਕਿਲੋਮੀਟਰ ਸੀ ਜਿਹੜੀਆਂ ਉਹ ਡਰੇਨਾਂ ਸੀ ਤੇ ਉਹਨਾਂ ਡਰੇਨਾਂ ਦੀ ਸਫਾਈ ਹੈ ਜਿਹੜੀ ਕੰਪਲੀਟ ਹੋ ਚੁੱਕੀ ਹੈ ਤੇ ਜਿਹੜੇ ਡਰੇਨਾਂ ਮਿਊਸਪਲ ਲਿਮਟ ਦੇ ਵਿੱਚ ਨੇ ਕਾਰਪੋਰੇਸ਼ਨ ਦੀ ਲਿਮਟ ਦੇ ਵਿੱਚ ਨੇ ਉਹ ਅਸੀਂ ਲੋਕਲ ਬਾਡੀ ਗਵਰਨਮੈਂਟ ਨੂੰ ਵੀ ਕਿਹਾ ਤੇ ਉਥੋਂ ਦੇ ਸਾਰੇ ਅਧਿਕਾਰੀਆਂ ਨੂੰ ਕਿਹਾ ਉਹ ਵੀ ਪੂਰੇ ਸੁਚੇਤ ਨੇ ਤੇ ਜਿਹੜੀਆਂ ਡਰੇਨਾਂ ਉਹਨਾਂ ਦੇ ਏਰੀਆ ਦੇ ਵਿੱਚ ਆਉਂਦੀਆਂ ਨੇ ਅਸੀਂ ਉਹ ਡਰੇਨਾਂ ਦੀ ਵੀ ਉਹਨਾਂ ਦੇ ਨਾਲ ਹਮੇਸ਼ਾ ਇਨ ਟੱਚ ਆ ਸੋ ਮੇਰਾ ਕਹਿਣ ਤੋਂ ਪਾਓ ਹਰ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਗਏ ਨੇ ਕਿਸੇ ਕਿਸਮ ਦੀ ਕੋਈ ਦਿੱਕਤ ਅੱਜ ਦੀ ਤਾਰੀਖ ਦੇ ਵਿੱਚ ਨਹੀਂ ਹੈ ਤੇ ਡੈਮਾਂ ਦੇ ਵਿੱਚ ਪਾਣੀ ਦੀ ਸਥਿਤੀ ਠੀਕ ਹੈ ਤੇ ਸੁਧਰ ਰਹੀ ਹੈ। ਸੋ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਇਹ ਸਾਰਾ ਜਿਹੜਾ ਕੀਤਾ ਹੈ ਬਾਕੀ ਇਸ ਦੇ ਲਈ ਹੋਰ ਜਿਹੜੀ ਵੱਡੀ ਗੱਲ ਕੀਤੀ ਹੈ 144 ਜਿਹੜੇ ਚੈੱਕ ਡੈਮ ਬਣਾਏ ਗਏ ਨੇ। ਚੈੱਕ ਡੈਮਾਂ ਦੇ ਨਾਲ ਇੱਕ ਤਾਂ ਪਾਣੀ ਦੀ ਸਥਿਤੀ ਦੇ ਵਿੱਚ ਵੀ ਸੁਧਾਰ ਹੁੰਦਾ ਤੇ ਇਹਦੇ ਨਾਲ ਪਾਣੀ ਦੇ ਫਲੋ ਨੂੰ ਰੋਕਣ ਦੇ ਵਿੱਚ ਵੀ ਮਦਦ ਮਿਲਦੀ ਹੈ ਰਬਟਮੈਂਟ ਵੀ ਲਾਏ ਗਏ ਨੇ ਸੌਬ ਪੱਟਾਂ ਵੀ ਲਾਈਆਂ ਗਈਆਂ ਨੇ ਤੇ ਬੰਬੂ ਜਿਹੜੇ ਦਰਖਤ ਨੇ 8000 ਦੇ ਕਰੀਬ ਉਹ ਵੀ ਲਾਏ ਗਏ ਨੇ ਉਹ ਇੱਕ ਤਾਂ ਖੜਾ ਨੂੰ ਰੋਕਣ ਦੇ ਵਿੱਚ ਮਦਦ ਕਰਦੇ ਆ ਤੇ 4-5 ਸਾਲਾਂ ਦੇ ਵਿੱਚ ਤਿਆਰ ਹੁੰਦੇ ਨੇ ਤੇ ਉਹਦੇ ਨਾਲ ਮਹਿਕਮੇ ਦੀ ਜਿਹੜੀ ਉਹ ਇਨਕਮ ਵੀ ਵੱਧਦੀ ਹੈ ਤੇ ਇੱਕ 8000 ਬੈਟਵਰ ਗਰਾਸ ਹੈ ਜਿਹੜਾ ਉਹ ਵੀ ਹੜ੍ਹਾਂ ਨੂੰ ਰੋਕਣ ਦੇ ਵਿੱਚ ਮਦਦ ਕਰਦਾ ਹੈ ਉਹ ਵੀ ਅਸੀਂ 294 ਕਿਲੋਮੀਟਰ ਦੇ ਵਿੱਚ ਉਹ ਵੀ ਅਸੀਂ ਲਾਇਆ ਸੋ ਇਸ ਤਰ੍ਹਾਂ ਦੇ ਨਾਲ ਹੋਰ ਵੀ ਜਿਹੜੇ ਤੁਕਵੇ ਪ੍ਰਬੰਧ ਸੀ ਜਿਸ ਤਰ੍ਹਾਂ ਦੇ ਪ੍ਰਬੰਧ ਸਮੇਂ-ਸਮੇਂ ਤੇ ਲੋੜੀਂਦੇ ਸੀ ਉਹ ਸਾਰੇ ਪ੍ਰਬੰਧ ਨੇ ਜਿਹੜੇ ਉਹ ਸਰਕਾਰ ਵੱਲੋਂ ਮੁਕੰਮਲ ਕੀਤੇ ਗਏ ਨੇ ਇਸ ਜਿਹੜੀ ਇੱਕ ਅਸੀਂ ਹੋਰ ਵੱਡੀ ਗੱਲ ਕੀਤੀ ਹੈ ਕਿ ਇਸ ਦਫਾ ਡਿਪਾਰਟਮੈਂਟ ਮਸ਼ੀਨਰੀ ਅਸੀਂ ਲਈਏ 15 ਜਿਹੜੀਆਂ ਮਸ਼ੀਨਾਂ ਨੇ ਉਹ ਡਿਪਾਰਟਮੈਂਟ ਵੱਲੋਂ ਲਈਆਂ ਗਈਆਂ ਤੇ 15 ਮਸ਼ੀਨਾਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਉਹ ਲੱਗੀਆਂ ਹੋਈਆਂ ਨੇ ਤੇ ਉਹਦੇ ਨਾਲ ਸਰਕਾਰ ਦਾ ਜਿਹੜਾ ਕੰਮ 100 ਰੁਪਏ ਦੇ ਵਿੱਚ ਹੁੰਦਾ ਸੀ ਉੱਪਰ ਇੰਟਰਪੀਅਨ ਦੇ ਵਿੱਚ ਕੰਮ ਹੋ ਰਿਹਾ ਹੈ 15 ਮਸ਼ੀਨਾਂ ਲੱਗੀਆਂ ਨੇ ਤੇ ਤਿੰਨ ਮਸ਼ੀਨਾਂ ਜਿਹੜੀਆਂ ਉਹ ਅਸੀਂ ਹੋਰ ਨਵੀਆਂ ਪਰਚੇਜ਼ ਕਰ ਰਹੇ ਹਾਂ ਤੇ ਸਾਡੇ ਡਿਪਾਰਟਮੈਂਟ ਦੇ ਹੀ ਜਿਹੜੇ EMPLOYEES ਸੀ ਉਹਨਾਂ ਨੂੰ ਆਪਰੇਟ ਕਰਦੇ ਨੇ ਸੋ ਇਹਦੇ ਨਾਲ ਐਜ ਪਰ ਡਿਮਾਂਡ ਤੁਰੰਤ ਅਸੀਂ ਜ਼ਿਲ੍ਹਿਆਂ ਦੇ ਵਿੱਚ ਭੇਜ ਦਨੇ ਸ਼ੈਡਿਊਲ ਬਣਾਇਆ ਹੋਇਆ ਸਨ ਇਹ ਸਾਰਾ ਸੋ ਪੈਸੇ ਦੀ ਵੀ ਬਚਤ ਹੋ ਰਹੀ ਹੈ ਤੇ ਕੰਮ ਵੀ ਜਿਹੜਾ ਹੈ ਉਹ ਸੈਟੀਸਫੈਕਟਰੀ ਹੋ ਰਿਹਾ ਹੈ ਸੋ ਇਸ ਤਰ੍ਹਾਂ ਦੇ ਪ੍ਰਬੰਧ ਸਰਕਾਰ ਵੱਲੋਂ ਮੁਕੰਮਲ ਕੀਤੇ ਗਏ ਨੇ ਤੇ ਕਿਸੇ ਕਿਸਮ ਦੀ ਕੋਈ ਖੜਾਂ ਦੀ ਸਥਿਤੀ ਬਰਸਾਤਾਂ ਦੇ ਦਿਨਾਂ ਦੇ ਵਿੱਚ ਪੰਜਾਬ ਨੂੰ ਕਿਸੇ ਕਿਸਮ ਦੇ ਕੋਈ ਖਤਰੇ ਵਾਲੀ ਗੱਲ ਨਹੀਂ ਹੈ